ਵਿੱਤੇਦਿਨ ਸ਼ਰਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਤਲਵੀਰ ਸਿੰਘ ਗਿੱਲ ਆ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਸੀ ਜਿਸ ਤੋਂ ਬਾਅਦ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇਸ ਪੂਰੇ ਮਾਮਲੇ ਨੂੰ ਲੈ ਕੇ ਖਿੱਚੋ ਤਾਣ ਦਿਖਾਈ ਦਿੱਤੇ ਜਿੱਥੇ ਵਿਕਰਮ ਮਜੀਠੀਆ ਸੁਖਬੀਰ ਸਿੰਘ ਬਾਦਲ ਤੇ ਅਨਿਲ ਜੋਸ਼ੀ ਉਹਦੇ ਵੱਲੋਂ ਤਲਵੀਰ ਸਿੰਘ ਗਿੱਲ ਦੇ ਉੱਤੇ ਨਿਸ਼ਾਨੇ ਸਾਧੇ ਗਏ ਉਸ ਤੋਂ ਬਾਅਦ ਅੱਜ ਆਪਣੇ ਫੇਸਬੁੱਕ ਦੇ ਜ਼ਰੀਏ ਤਲਵੀਰ ਸਿੰਘ ਗਿੱਲ ਦੇ ਵੱਲੋਂ ਇੱਕ ਵੀਡੀਓ ਪਾਈ ਗਈ ਹੈ ਜਿਸ ਦੇ ਵਿੱਚ ਉਹਨਾਂ ਨੇ ਵਿਕਰਮ ਮਜੀਠੀਆ ਸੁਖਬੀਰ ਬਾਦਲ ਤੇ ਅਨਿਲ ਜੋਸ਼ੀ 'ਨਾਂ ਤੇ ਤਿੱਖੇ ਹਮਲੇ ਕੀਤੇ ਨੇ ਵਿਕਰਮ ਮਜੀਠੀਆ ਤੇ ਸ਼ਬਦੀ ਹਮਲੇ ਕਰਦੇ ਹੋਏ ਤਲਵੀਰ ਸਿੰਘ ਗਿੱਲ ਕਿਆ ਹੈ ਕਿ ਤੁਸੀਂ ਭੁੱਲੋ ਨਾ ਤੁਹਾਨੂੰ ਯੂਪੀ ਦੇ ਭਈਏ ਤੋਂ ਲਿਆ ਕੇ ਅਸੀਂ ਪੰਜਾਬ ਦੇ ਵਿੱਚ ਵਿਕਰਮ ਮਜੀਠੀਆ ਬਣਾਇਆ ਮੈਂ ਦੋ ਦਿਨ ਤੋਂ ਮੈਂ ਚੁੱਪ ਕਰਕੇ ਸੁਣ ਰਿਹਾ ਸੀਗਾ ਸਰਦਾਰ ਵਿਕਰਮ ਸਿੰਘ ਮਜੀਠੀਆ ਜੀ ਦਾ ਸਰਦਾਰ ਸੁਖਵੀਰ ਸਿੰਘ ਬਾਦਲ ਜਿਹਦੇ ਬਿਆਨ ਸ਼੍ਰੀ ਅਨਰ ਜੋਸ਼ੀ ਜੀ ਦੇ ਬਿਆਨ ਮੈਂ ਥੋੜੀ ਜੀ ਮਜੀਠੀਆ ਸਾਹਿਬ ਨੂੰ ਇਹ ਚਾਣਨਾ ਪਾਉਣਾ ਚਾਹਣਾ ਕਿ 2005 ਦੀ ਗੱਲ ਸਰਦਾਰ ਵਿਕਰਮ ਸਿੰਘ ਮਜੀਠੀਆ ਜੀ ਹੁਣ ਮਾਦਾ ਰਖਿਓ ਕੰਨਸ ਹੁੰਦਾ ਜਦੋਂ ਤੁਹਾਨੂੰ ਮਜੀਠੀਆ ਦੇ ਜਿਹੜੇ ਯੂਪੀ ਦਾ ਭਈਆ ਆ ਗਿਆ ਉਦੋਂ ਤਲਬੀਰ ਸਿੰਘ ਨੇ ਤੇ ਸਰਦਾਰ ਸਰਵਨ ਸਿੰਘ ਧੌਣ ਨੇ ਸਰਦਾਰ ਵਿਕਰਮ ਸਿੰਘ ਮਜੀਠੀਆ ਦੇ ਨੂੰ ਬਣਾਇਆ ਜੂਪੀ ਦੇ ਭਈਏ ਜੂਪੀ ਦੇ ਭਈਏ ਤੋਂ ਤੈਨੂੰ ਸਰਦਾਰ ਵਿਕਰਮ ਸਿੰਘ ਮਜੀਠੀਆ ਸਰਵਨ ਸਿੰਘ ਧੌਣ ਨੇ ਤੇ ਤਲਬੀਰ ਸਿੰਘ ਨੇ ਬਣਾਇਆ ਪੂਹੀ ਹਲਕੇ ਦੇ ਬਾਅਦ ਤੋਂ ਅਸੀਂ ਪਹਿਲਾਂ ਆ ਗਏ ਤੁਸੀਂ ਵੀ ਆਏ ਬੋਨੀ ਦੇ ਜਿਗਨੀ ਇਲੈਕਸ਼ਨ ਚ ਤੇ ਅਸੀਂ ਤੋਂ ਪਹਿਲਾਂ ਸਰਦਾਰ ਵਿਸ਼ਵਾ ਸਿੰਘ ਕੋਲ ਟਵਾ ਦੇ ਨਾਲ ਆਏ ਥਾਰੇ ਤੋਂ ਵੱਡੇ ਲੀਡਰ ਆ ਮੈਂ ਇਹ ਗੱਲਾਂ ਨਹੀਂ ਕਰਨੀਆਂ ਚਾਹੁੰਦਾ ਮੈਂ ਇਹਨਾਂ ਗੱਲਾਂ ਨਹੀਂ ਪੈਣਾ ਚਾਹੁੰਦਾ ਪਰ ਜੋ ਤੁਸੀਂ ਇਹ ਗੱਲਾਂ ਅੱਨ ਪਰਸੋਂ ਦੀਆਂ ਕਰ ਲਾ ਪਿਣਾ ਆਪ ਦੀ ਹਾਰ ਉਹ ਦੇ ਕੇ ਮੂੰਹ ਫੜ ਰਿਹਾ ਜਿਹੜਾ ਬਸਲਾ ਗਿਓ ਇਹਦਾ ਮੈਂ ਫਿਰ ਸਮਝਿਆ ਕਿ ਜਵਾਬ ਦੇਣਾ ਜੁਰੀਆ ਜੇ ਬੰਦਾ ਚੁੱਪ ਕਰ ਜਾਵੇ ਤੇ ਖਿਆਲ ਕੁਈ ਸਮਝਦੇ ਹੋ ਕੇ ਫਿਰ ਡਰਦਾ ਮੈਂ ਤੁਹਾਡੇ ਵਾਂਗੂ ਮੈਂ ਆਮ ਵੀ ਕਿਹਨਾਂ ਨਾਲ ਧੀਆ ਪੈਣਾਂ ਦੀ ਗੱਲ ਛੇੜੀ ਕੀਤਾ ਨਹੀਂ ਕਰਦਾ ਤੁਸੀਂ ਕੱਲ ਤਲਵੰਡੀ ਦਸੰਧਾ ਸਿੰਘ ਪਿੰਡ ਗਏ ਤੁਸੀਂ ਉੱਥੇ ਮਾਈਕ ਦੇ ਵਿੱਚ ਇੱਕ ਵੀਡੀਓਸ ਨਹੀਂ ਵਿੱਚ ਉਹਨਾਂ ਨੇ ਕਿਹਾ ਕਿ ਭੈਣ ਜੋਦਾ ਤੈਨੂੰ ਤੁਰਨਾ ਵੀ ਸਾਨੇ ਸਿਖਾਇਆ ਪਹਿਲੀ ਤੇ ਗੱਲ ਤੇਰੀ ਭੈਣ ਤੇ ਮੇਰੀ ਭੈਣ ਚ ਕੋਈ ਫਰਕ ਨਹੀਂ ਹੋਣਾ ਚਾਹੀਦਾ ਬਹੁਤ ਲੰਮਾ ਸਮਾਂ ਇਕੱਠੇ ਰਹੇ ਦੂਜੀ ਗੱਲ ਇਹ ਆ ਕਿ ਸਰਦਾਰ ਵਿਕਰਮ ਸਿੰਘ ਜੀ ਚਿਆ ਜੀ ਮੇਰੇ ਨਾਲੋਂ ਤੁਹਾਡੀ ਜ਼ੁਬਾਨ ਜਿਆਦਾ ਨਹੀਂ ਗੰਦੀ ਹੋ ਸਕਦੀ ਇਹ ਗੱਲ ਯਾਦ ਰੱਖਿਓ ਪਰ ਮੈਂ ਉਸ ਮਰਿਆਦਾ ਚ ਰਹਿ ਕੇ ਚੱਲਣ ਵਾਲਾ ਬੰਦਾ ਹਾਂ ਐਡਾ ਵੱਡਾ ਕਦ ਇੰਨਾ ਲੰਮਾ ਸਮਾਂ ਇਕੱਠੇ ਰਹੀਗੇ ਤੇ ਗਾਲਾਂ ਭੈਣਾਂ ਤੇ ਆਪਾਂ ਮਾਂ ਭੈਣਾਂ ਤੇ ਆ ਜੀਏ ਤੂੰ ਮੇਰੀ ਭੈਣ ਦੇ ਘਰ ਜਾਣਾ ਤੂੰ ਮੇਰੀ ਭੈਣ ਦੇ ਘਰ ਵਿੱਚ ਹਿੰਮਤ ਰੱਖੇ ਉੱਥੇ ਮੇਰੇ ਭਾਈਏ ਦੇ ਸਾਹਮਣੇ ਆਣਾ ਬਹੁਤ ਆ ਆ ਵੀਡੀਓ ਸੁਣਾ ਕੇ ਆਈਂ ਆ ਵੀਡੀਓ ਤੇ ਮੇਰੇ ਭਾਈਏ ਨੂੰ ਸੁਣਾ ਕੇ ਆਈਂ ਮੈਂ ਤਾਂ ਚੁੱਪ ਰਿਆ ਮੈਂ ਤੇ ਤੇਰੇ ਖਿਲਾਫ ਉਦੋਂ ਦਾ ਇਥੋਂ ਜਾਂਦੀ ਤੋਂ ਤੱਕ ਨਹੀਂ ਗਿਆ ਕਿਉਂਕਿ ਜਿਹੜੇ ਘਰ ਤੋਂ ਤੋ ਮੈਨੂੰ ਸੁਣਾਇਆ ਸੀ ਮੈਂ ਉਹਨਾਂ ਦੀ ਇੱਜ਼ਤ ਰੱਖੀ ਪਰ ਤੂੰ ਉਸ ਘਰ ਦੀ ਇੱਜ਼ਤ ਨਹੀਂ ਰੱਖੀ ਤੇਰੇ ਵਾਸਤੇ ਸ਼ਰਮ ਮਰੀ ਗੱਲ ਆ 2005 ਤੋਂ ਜਦੋਂ ਦੇ ਅਸੀਂ ਲੱਗੇ ਤੇ ਤੈਨੂੰ ਅਸੀਂ ਵਿਕਰਮ ਸਿੰਘ ਮਜੀਠੀਆ ਬਣਾਇਆ ਦੂਜੀ ਗੱਲ ਸਰਦਾਰ ਸਿੰਘ ਵੀਰ ਸਿੰਘ ਬਾਦਲ ਜੀ ਮੈਂ ਤੁਹਾਡੀ ਬਹੁਤ ਰਿਸਪੈਕਟ ਕਰਦਾ ਸੀ ਪਹਿਲਾਂ ਮੈਂ ਹੱਥ ਨੇ ਤਲ ਨਿਕਲੀ ਮਾਰਾ ਬੋਲਿਆ ਤੇ ਤੁਸੀਂ ਕਿਹਾ ਕਿ ਇਹ ਗਿਆ ਕੇ ਮੈਂ ਲੱਡੂ ਵੰਡੇ ਤੇ ਹਰ ਵਾਰੀ ਲੋਕਾਂ ਨੂੰ ਉਹ ਇਹ ਪੱਕਾ ਪੱਕਾ ਲੋਕਾਂ ਯਕ ਕਾਲੇ ਗਿਆ ਸਿਆਣੀ ਗੁਰਦਾਰਾ ਪ੍ਰਬੰਧਕ ਮੈਂ ਕਿਹਾ ਨਾ ਮੈਂ ਕੱਲ ਕੋ ਨਹੀਂ ਲੱਡੂ ਵੰਡੇ ਅਜੇ ਹੋਰ ਜਾਣੇ ਦੇ ਬੜੇ ਪੈ ਜੋ ਮਗਰ ਸਾਲਾਂ ਨੇ ਕਿਤੋਂ ਕਿਨੂੰ ਕਿਨੂੰ ਬਚਾਰੋਗੇ ਹੋਰ ਵੀ ਜਾਣੇ ਮਹਰਵਾਈ ਲਾ ਲੋ ਪੱਕਾ ਔਰ ਮੈਂ ਕਿਹਾ ਕਿ ਸਾਰੇ ਜਾਂਦੇ ਹਲਕੇ ਇਚਾਰਜ ਜਿਹੜੇ ਤੁਸੀਂ ਆ ਲੋਕ ਸਭਾ ਚ ਖਿਲਾਰੇ ਇਹਨਾਂ ਦੇ ਵੀ ਲਵਾ ਦਿਓ ਜਿਹੜਾ ਚਾਰ ਤਰੀਕ ਨੂੰ ਰਿਜਲਟ ਆਣਾ ਤੁਹਾਨੂੰ ਲੱਗੂ ਨਹੀਂ ਜੇ ਲੱਗਨੇ ਨਹੀਂ ਤੇ ਪੰਜਾਬ ਚੋਂ ਹੁੰਦੇ ਬਣਾਉਣੇ ਸ਼ੁਰੂ ਕਰ ਗੋ ਹੁਣਵਾਈ ਤਾ ਲੋ ਕਿਉਂਕਿ ਤੁਸੀਂ ਜਦੋਂ ਪਾਰਟੀ ਦਾ ਬੇੜਾ ਕਰਪਾ ਹੁੰਦਾ ਤੁਸੀਂ ਖੁਸ਼ੀ ਮਨਾਉਣ ਆਲੇ ਜੀ ਤੇ ਮਨੋਂ ਤਗੜੇ ਹੋ ਕੇ ਖੁਸ਼ੀ ਸੁਰੇਸ਼ਕਰ ਕੇ ਜੋਸ਼ੀ ਸਾਹਿਬ ਮੈਂ ਤੁਹਾਨੂੰ ਹੀ ਮਾਰਾ ਨਹੀਂ ਬੋਲਦਾ ਤੁਸੀਂ ਉਦਣ ਮੇਰੇ ਹਲਕੇ ਚ ਆਏ ਮੇਰੇ ਬਾਰੇ ਗੱਲਾਂ ਕਰਕੇ ਗਏ ਮੈਂ ਵੀ ਤੁਹਾਨੂੰ ਵਿਕਾਸਪੁਰਸ਼ ਕਹਿੰਦਾ ਰਿਆਂ ਕਿ ਨਹੀਂ ਵੀ ਬਹੁਤ ਜੋਸ਼ੀ ਨੇ ਕੰਮ ਕਰਾਇਆ ਤੇ ਜੋਸ਼ੀ ਸਾਹਿਬ ਇਹ ਤੋਂ ਵੀ ਉਹ ਕਾਸ਼ ਪੁੱਛ ਸੀਗੇ ਅਹੀਂ ਤੁਹਾਨੂੰ ਕਾਸ਼ ਪੁੱਛ ਕਹਿੰਦੇ ਆ ਤੇ ਲੋਕ ਤੁਹਾਨੂੰ ਟਾਇਲ ਮੰਤਰੀ ਕਹਿੰਦੇ ਤੇ ਜੇ ਆਪਾਂ ਇੰਨਾ ਵਿਕਾਸ ਕਰਾਇਆ ਤਾਂ ਆਪ 17 18 19 ਹਜ਼ਾਰ ਤੇ ਕਿਉਂ ਘਰ ਦੇ ਰਹੇ ਥੋੜਾ ਜਿਹਾ ਆ ਦੇ ਅੰਦਰ ਵੀ ਝਾਤੀ ਮਾਰੋ ਨਾ ਤਲਬੀਰ ਸਿੰਘ 3 3 4 4 ਹਜ਼ਾਰ ਦੇ ਸ਼ਹਿਰੀ ਹਰ ਕਹਿੰਦੇ ਇਕੱਠੇ ਬੰਦਾਰਾ ਸੁਖਬੀਰ ਸਿੰਘ ਦੀਆਂ ਬਾਬਲ ਦੀਆਂ ਲਗੀਆਂ ਜਦੋਂ ਉਧਰ ਤਾਂ ਉਥੋਂ 150 200 ਬੰਦੇ ਨੇ ਇਕੱਠਾ ਆਇਆ ਕੁਝ ਝਾੜ ਗਏ ਕੁਝ ਤੇ ਵੇਦਿਓ ਸੋ ਮੈਂ ਇਹ ਕਹਿਆ ਸਾ ਮੈਂ ਤੁਹਾਨੂੰ ਇੱਕ ਵਾਰ ਬੇਨਤੀ ਕਰਦਾ ਕਿ ਇਹ ਮੇਰੀ ਫਸਟ ਐਂਡ ਲਾਸਟ ਤੁਹਾਨੂੰ ਵਾਰਨਿੰਗ ਜੇ ਥੋੜਾ ਜਆ ਆਪਣੇ ਮੂਹਰੇ ਕੰਟਰੋਲ ਰੱਖਿਓ ਜੇ ਮੇਰੀ ਮਾਂ ਭੈਣ ਬਾਰੇ ਕੋਈ ਗੱਲ ਕੀਤੀ ਤੇ ਫਿਰ ਮੇਰੇ ਤੋਂ ਵੀ ਕੋਈ ਮੀਤਨਾ ਜੇ ਰੱਖਿਓ ਫਿਰ ਮੇਰੇ ਤੋਂ ਕੋਈ ਮੈਂ ਤੇਨੂੰ ਪਤਾ ਮੈਂ ਨਹੀਂ ਸੀ ਬੰਦਾ ਮੈਂ ਆਪਦੀ ਮਾਂ ਭੈਣ ਬਾਰੇ ਵੀ ਕਰ ਸਕਦਾ ਜਿੱਦਾਂ ਤੂੰ ਰਾਣੇ ਨੂੰ ਗੁਰਜੀਤ ਨੂੰ ਮੁੱਛਾ ਮੋੜ ਕੇ ਵਿਧਾਨ ਸਭਾ 'ਚ ਜਵਾਬ ਦਿੱਤਾ ਉਹਨਾਂ ਨੇ ਉਦੋਂ ਤੂੰ ਤੇ ਝੂਠਾ ਹਾਂ ਮੇਰੀ ਮਾਂ ਬਾਰੇ ਤੇ ਤੇਰੀ ਮਾਂ ਬਾਰੇ ਕੀ ਮੇਰੀ ਮਾਂ ਤੇ ਤੇਰੀ ਭੈਣ ਤੇ ਮੇਰੀ ਭੈਣ ਸੂਇਸ ਕਰਕੇ ਆਪਦੀ ਮਰਿਆਦਾ ਚ ਰਹਿ ਕੇ ਲੜੋ ਮਜੀਠੇ ਜਾਵਾਂਗਾ ਹੈ ਬਟੋਕੇ ਕਿ ਨਾ ਖੋਕੇ ਜਾਵਾਂਗਾ ਤੂੰ ਹੀ ਦਖਣੀ ਚ ਜਾਂਦੇ ਮੈਂ ਗੁੱਸਾ ਕੀਤਾ ਮੈਂ ਕੋਈ ਬੋਲਿਆ ਨਾ ਬਿਕਰਾ ਤੂੰ ਹੀ ਦਖਣੀ ਚ ਦਿਨ ਰਾਤ ਬੰਨੇ ਲਾ ਲਾਓ ਕੜਿਓ ਗਈ ਯਾਰ ਤੁਹਾਡੀ ਪਾਰਟੀ ਹੈ ਤੁਸੀਂ ਕੰਮ ਕਰਨਾ ਮੈਂ ਆਪਦੀ ਪਾਰਟੀ ਚ ਕੰਮ ਕਰਨਾ ਮੈਂ ਮਜੀਠਾ ਤੂੰ ਮੈਨੂੰ ਕਿੱਥੇ ਲੈ ਕੇਗਾ ਮਜੀਠਾ ਜਾਇਆ ਕੋਈ ਤੂੰ ਮੈਨੂੰ ਘਰ ਮੇਰੇ ਸੁਨਾਗ ਲੈ ਤੂੰ ਬਰਨਾਲ ਪਟਿਆਲੇ ਵਾਲਾ ਮੇਰੇ ਘਰ ਕੋ ਆਇਆ ਯਾਰ ਮਜੀਠੇ ਨਾ ਜਾਵੇ ਮੇਰੇ ਘਰ ਆ ਕੇ ਬੈਠਾ ਰਹਿ ਜੇ ਬਾਦਲ ਸਾਹਿਬ ਨੇ ਆਉਣਾ ਇੱਕ ਬੰਦੇ ਤੁਸੀਂ ਕਹੀ ਜਾਂਦੇ ਜੇ ਕਿ ਅਸੀਂ ਜਦੋਂ ਉਹਨੂੰ ਕੱਢਿਆ ਲੱਡੂ ਵੱਡੇ ਮੈਂ ਥੋਕ ਕੇ ਉਹਨੂੰ ਜਵਾਬ ਦਿੱਤਾ ਖਬਰਦਾਰ ਮੇਰੀ ਮਾਦਾ ਨੇ ਕਿਹਾ ਖਬਰਦਾਰ ਸਾਡੇ ਦਾ ਸੁਖੀ ਸਿੰਘ ਬਾਦਲ ਜੰਮ ਜੀਟੀਆ ਤੁਸੀਂ ਪਖੰਡ ਪੜਿਆ ਤੁਸੀਂ 200 ਅਜੇ ਤੋਂ 4-5 ਸਾਲ ਪੁਰਾਣੀਆਂ ਮੇਰੇ ਫੇਸਬੁੱਕ ਦੇ ਕਾਉਂਟ ਖੋਲ ਕੇ ਵੇਖ ਲੋ ਵੀਰੋ ਮੈਂ ਉਹਦਾ ਨਾਰਾਜ਼ ਚੱਲਣ ਗਿਆ ਇਹਨਾਂ ਬੰਦੇ ਨਾਲ ਕੋਈ ਕੱਢ ਕੇ ਦੇਖੋ ਮੈਂ ਕਿਹੜੀਆਂ-ਕਿਹੜੀਆਂ ਵੀਡੀਓ ਨੂੰ ਦੁਨੀਆ ਪਾਈਆਂ ਮੈਂ ਤੇ ਚਰੀ ਗਿਆ ਚਰੀ ਗਿਆ ਜਰੀ ਗਿਆ ਦਬਾਈ ਗਿਆ ਦਬਾਈ ਗਿਆ ਦਬਾਈ ਗਿਆ ਕੋਈ ਮਾਦਾ ਦਾ ਬਰਦਾਸ਼ਤਾ ਬਹੁਤ ਹਨ ਮੈਂ ਬਰਦਾਸ਼ਤ ਕਰਦਾ ਜਿਹੜਾ ਮੈਨੂੰ ਬਰਦਾਸ਼ਤ ਨਹੀਂ ਹੋਣਾ। ਬਾਕੀ ਮੈਂ ਕਿ ਤੈਨੂੰ ਕਹਦਾ ਜਿਹੜੇ ਤੂੰ ਆਪੇ ਗੁਏ ਦੇ ਵਰਗ ਕੁੱਤੇ ਬਣਿਆ ਨਾ ਉਹਨਾਂ ਨੂੰ ਫੜੇ ਵਾਲਾ ਇੱਕ ਵਾਰ ਤਾਂ ਮੈਂ ਮੈਥੋਂ ਸਿੱਧੀ ਪੰਜਾਬੀ 'ਚ ਗੱਲ ਕਹਿ ਲਵਾਂ। ਮੈਨੂੰ ਕੁੱਤਿਆਂ ਨੂੰ ਵੀ ਗੱਲ ਕਹਿ ਦੇਣੀ ਚਾਹਣਾ ਕਿ ਆਹਦਾ ਭੌਂਕੜਾ ਬੰਦ ਕਰ ਦਿਓ। ਬਾਜਣਾ ਕਿਉਂਕਿ ਤਲਬੀਸ ਨਾਲ ਸਾਰੇ ਰਿਸ਼ਤੇਦਾਰੀ ਦੇ ਸਾਰਾ ਅਸ਼ਰ ਬੜਾ ਮਨਾ ਕੀਤਾ। ਮੈਂ ਰੱਬ ਤੋਂ ਡਰ ਕੇ ਕਹਿਣਾ ਮੈਂ ਤੁਹਾਡੀ ਇੱਜ਼ਤ ਉੱਤੇ ਬਲਾਅ ਨਹੀਂ ਤੁਸੀਂ ਕੱਲ ਤੇ ਮੇਰੇ ਜੱਦੀ ਉੱਤੇ ਬਲਾਅ ਹੋਇਓ। ਆਪਣੀ ਗੱਲ ਚਲੇਓ।